IPS Y Pooran Kumar ਦੇ ਕਾਤਲਾਂ ਨੂੰ ਪਕੜਨ ਵਾਸਤੇ ਦਿੱਤੀ 17 ਤਾਰੀਖ। ਜੇਕਰ 17 ਤਾਰੀਖ ਤੱਕ ਇਹਨਾਂ ਨੂੰ ਇਹਨਾਂ ਦੇ ਅਹੁਦੇ ਤੋਂ ਨਾ ਹਟਾਇਆ ਗਿਆ ਤੇ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਨਤੀਜੇ ਬੁਰੇ ਨਿਕਲਣਗੇ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਪਿਛਲੇ ਦਿਨੀ Y Pooran Kumar ਨੇ ਆਤਮ ਹੱਤਿਆ ਕਰ ਲਈ, ਲੇਕਿਨ ਇੰਨੇ ਦਿਨ ਬੀਤਣ ਤੋਂ ਬਾਅਦ ਵੀ ਨਾ ਤਾਂ ਡੀਜੀਪੀ ਨੂੰ ਅਹੁਦੇ ਤੋਂ ਹਟਾਇਆ ਗਿਆ ਹੈ ਤੇ ਨਾ ਹੀ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜਦਕਿ ਦਲਿਤ ਸਮਾਜ ਦਾ ਇੱਕੋ ਹੀ ਨਾਰਾ ਹੈ, ਇੱਕੋ ਹੀ ਮੁੱਦਾ ਹੈ, ਇੱਕੋ ਹੀ ਸੋਚ ਹੈ ਕਿ ਇਸ ਸ਼ਖਸ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਔਰ ਇਸ ਨੂੰ ਅਹੁਦੇ ਤੋਂ ਹਟਾ ਦਿੱਤਾ ਜਾਵੇ। ਲੇਕਿਨ ਕੁਝ ਇੱਕ ਚਹੇਤਿਆਂ ਦੇ ਨਜ਼ਦੀਕ ਹੋਣ ਕਰਕੇ ਹਰਿਆਣਾ ਸਰਕਾਰ ਇਸ ਸ਼ਖਸ ਵੱਲ ਕਦਮ ਵਧਾਉਂਦੀ ਨਜ਼ਰ ਨਹੀਂ ਆ ਰਹੀ। ਹੁਣ ਦਲਿਤ ਸਮਾਜ ਪੂਰਾ, ਪੂਰੇ ਭਾਰਤ ਦੇ ਵਿੱਚ ਉਹਨਾਂ ਦਾ ਇੱਕੋ ਹੀ ਨਾਰਾ ਹੈ ਕਿ 17 ਤਾਰੀਖ ਆਖਰੀ ਤਾਰੀਖ ਹੈ, ਉਸ ਤੋਂ ਬਾਅਦ ਦਲਿਤ ਸਮਾਜ ਆਪਣੇ ਹੱਕਾਂ ਦੀ ਖਾਤਰ ਔਰ ਦਲਿਤ ਸਮਾਜ IPS Y Pooran Kumar ਤੇ ਉਸ ਦੇ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਸੜਕਾਂ ਤੇ ਉਤਰੇਗਾ। ਔਰ ਉਹਨਾਂ ਨੇ ਬਕਾਇਦਾ ਤੌਰ ਤੇ ਚੇਤਾਵਨੀ ਦਿੱਤੀ ਹੈ ਕਿ 17 ਤਾਰੀਖ ਲਾਸਟ ਹੋਵੇਗੀ, ਨਹੀਂ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਦੀ ਰੈਲੀ ਦੇ ਵਿੱਚ ਕੀ ਹੋਏਗਾ, ਇਹ ਉਹ ਲੋਕ ਜਾਣਦੇ ਨੇ। ਸਵਾਲ ਇੱਥੇ ਇਹੀ ਪੈਦਾ ਹੁੰਦਾ ਹੈ ਕਿ ਜਿਹੜੇ ਮੰਤਰੀ ਜਾਂ ਅਫਸਰ ਉਹਨਾਂ ਨੂੰ ਮੀਟਿੰਗ ਲਈ ਆਉਂਦੇ ਨੇ, ਉਹਨਾਂ ਨਾਲ ਮਿਲਣ ਆਉਂਦੇ ਨੇ, ਉਹ ਸੰਸਕਾਰ ਵਾਸਤੇ ਕਹਿ ਰਹੇ ਨੇ, ਪੋਸਟਮਾਰਟਮ ਲਈ ਕਹਿ ਰਹੇ ਨੇ। ਲੇਕਿਨ IPS Y Pooran Kumar ਦੀ ਪਤਨੀ ਅਵਨੀਤ ਵਾਈ ਕੁਮਾਰ ਇੱਕੋ ਹੀ ਗੱਲ ਤੇ ਅੜੀ ਹੋਈ ਹੈ ਕਿ ਜਦੋਂ ਤੱਕ ਉਹਨਾਂ ਲੋਕਾਂ ਦੇ ਖਿਲਾਫ ਤਕੜਾ ਐਕਸ਼ਨ ਨਹੀਂ ਲਿਆ ਜਾਂਦਾ ਹੈ, ਉਦੋਂ ਤੱਕ ਨਾ ਪੋਸਟਮਾਰਟਮ ਹੋਏਗਾ ਤੇ ਨਾ ਹੀ ਸੰਸਕਾਰ ਕੀਤਾ ਜਾਏਗਾ। ਲੇਕਿਨ ਦੋਸਤੋ, ਸਵਾਲ ਇੱਥੇ ਪੈਦਾ ਹੁੰਦਾ ਹੈ ਕਿ ਇੱਕ ਦਲਿਤ ਸਮਾਜ ਦੇ ਵੱਲੋਂ ਉੱਠ ਕੇ ਇੱਕ ਨੌਜਵਾਨ ਟੌਪ ਦੀ ਕੁਰਸੀ ਤੇ ਪਹੁੰਚਦਾ ਹੈ, ਪਰ ਕੁਝ ਲੋਕਾਂ ਦੀ ਘਟੀਆ ਸੋਚ ਕਰਕੇ ਉਹ ਲੋਕ ਉਸ ਨੂੰ ਬਰਦਾਸ਼ਤ ਨਹੀਂ ਕਰ ਸਕਦੇ। ਦੱਸਿਆ ਜਾ ਰਿਹਾ ਕਿ ਉਹ ਹਰ ਮੁੱਦੇ ਦੇ ਉੱਪਰ ਬੋਲਦਾ ਸੀ, ਕਿਸੇ ਦੇ ਨਾਲ ਵੀ ਵਿਤਕਰਾ ਹੁੰਦਾ ਸੀ, ਉਹ ਬੋਲਦਾ ਸੀ। ਇਹਨਾਂ ਲੋਕਾਂ ਕੋਲੋਂ ਉਹ ਲੋਕ ਵੇਖੇ ਨਹੀਂ ਜਾਂਦੇ ਜੋ ਆਪਣੇ ਹੱਕ ਦੀ ਗੱਲ ਕਰਦੇ ਨੇ ਕਿ ਇਹ ਕਿਉਂ ਬੋਲ ਰਿਹਾ ਹੈ। ਸ਼ਾਇਦ ਇਹੀ ਇੱਕ ਕਾਰਨ ਹੈ ਕਿ ਡੀਜੀਪੀ ਸ਼ਤਰੂਜੀਤ ਕਪੂਰ ਤੇ ਐਸਪੀ ਰੋਹਤਕ ਨਰਿੰਦਰ ਬਾਜਾਂਦੀਆ, ਜਿਸ ਦੇ ਕੋਲ ਇਹ ਬਰਦਾਸ਼ਤ ਨਹੀਂ ਹੋ ਰਿਹਾ ਸੀਗਾ ਕਿ ਇਹ ਕਿਉਂ ਮੁੱਦੇ ਚੱਕ ਰਿਹਾ ਹੈ ਔਰ ਮੁੱਦੇ ਚੱਕਣ ਦੇ ਨਾਲ ਸਾਨੂੰ ਤਲਬ ਵੀ ਕੀਤਾ ਜਾਂਦਾ ਹੈ। ਸੋ ਇਸ ਕਰਕੇ ਕਿਤੇ ਨਾ ਕਿਤੇ ਉਸ ਨੂੰ ਇੰਨਾ ਕੁ ਮੈਂਟਲੀ ਟੌਰਚਰ ਕੀਤਾ ਇਹਨਾਂ ਲੋਕਾਂ ਨੇ ਕਿ IPS Y Pooran Kumar ਨੂੰ ਆਤਮ ਹੱਤਿਆ ਕਰਨੀ ਪਈ। ਹੁਣ ਸੜਕਾਂ ਤੇ ਪੂਰੀ ਤਰ੍ਹਾਂ ਲੋਕ ਉਤਰੇ ਹੋਏ ਨੇ ਔਰ ਲੋਕ ਇਸ ਕਦਰ ਉਤਰੇ ਹੋਏ ਨੇ ਕਿ ਜਦੋਂ ਤੱਕ ਪੀੜਤ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇਸ ਮੁੱਦੇ ਤੋਂ ਪਿੱਛੇ ਨਹੀਂ ਹਟਾਂਗੇ। ਪਰ ਸਵਾਲ ਇੱਥੇ ਇਹ ਹੈ ਕਿ ਇਹਨਾਂ ਲੋਕਾਂ ਨੂੰ ਬਚਾਉਣ ਦੇ ਵਾਸਤੇ ਜਦੋਜਹਿਦ ਕੀਤਾ ਜਾਂਦਾ ਹੈ, ਜਾਂਚ ਨਿਰਪੱਖ ਨਹੀਂ ਹੋ ਰਹੀ। ਇਹ ਵੀ ਕਿਹਾ ਜਾਂਦਾ ਹੈ ਕਿ ਜਾਂਚ ਜਿਹੜੀ ਹੈ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਇਹ ਲੋਕ ਵਿਤਕਰਾ ਕਰਦੇ ਨਜ਼ਰ ਆ ਰਹੇ ਨੇ। ਅੱਜ ਪੂਰੇ ਭਾਰਤ ਦੇ ਵਿੱਚ ਜਾਤ ਪਾਤ ਦਾ ਮਸਲਾ ਪੂਰੀ ਤਰ੍ਹਾਂ ਗਰਮਾਇਆ ਹੋਇਆ ਹੈ, ਪੂਰੀ ਤਰ੍ਹਾਂ ਗਰਮਾਇਆ ਹੋਇਆ ਹੈ। ਦੁਨੀਆ ਚੰਦ ਤੇ ਪਹੁੰਚ ਗਈ ਹੈ, ਲੇਕਿਨ ਕੁਝ ਇੱਕ ਲੋਕਾਂ ਦੀ ਘਟੀਆ ਮਾਨਸਿਕਤਾ ਦਾ ਅੱਜ ਵੀ ਜਾਤ ਪਾਤ ਦਾ ਜਿਹੜਾ ਮਤਲਬ ਉਹ ਹੈਗਾ ਨਾ ਡੰਡਾ, ਉਹ ਧੌਣ 'ਚ ਫਸਿਆ ਹੋਇਆ ਹੈ। ਜਦੋਂ ਜਾਣਾ ਇਸ ਦੁਨੀਆ ਤੋਂ ਖਾਲੀ ਹੱਥ ਜਾਣਾ, ਕੁਛ ਨਹੀਂ ਲੈ ਕੇ ਜਾਣਾ। ਜਾਣਾ ਕੀ ਹੈ? ਸਾਡੀਆਂ ਕੀਤੀਆਂ ਹੋਈਆਂ ਦੂਜਿਆਂ ਦੇ ਨਾਲ ਚੰਗਿਆਈਆਂ, ਉਹ ਜਾਣਗੀਆਂ। ਜਦ ਗੁਰੂ ਸਾਹਿਬ ਨੇ ਫੈਸਲਾ ਹੀ ਕਰ ਦਿੱਤਾ ਹੈ ਕਿ ਇਸ ਸੰਸਾਰ ਦੇ ਵਿੱਚ ਜਾਤ ਪਾਤ ਦੀ ਕੋਈ ਵੀ ਗੁੰਜਾਇਸ਼ ਨਹੀਂ ਹੈ, ਕੀ ਆਪਾਂ ਗੁਰੂ ਸਾਹਿਬ ਤੋਂ ਵੱਡੇ ਹੋ ਗਏ? ਫਿਰ ਆਪਾਂ ਰੋਜ਼ ਗੁਰਬਾਣੀ ਦੇ ਨਾਲ ਜੁੜਦੇ ਹਾਂ, ਆਪਾਂ ਰੋਜ਼ ਗੁਰੂ ਘਰਾਂ ਵਿੱਚ, ਮੰਦਰਾਂ ਵਿੱਚ, ਮਸਜਿਦਾਂ ਵਿੱਚ, ਚਰਚਾਂ ਦੇ ਵਿੱਚ ਜਾਂਦੇ ਹਾਂ, ਜਿੱਥੇ ਦਾ ਇੱਕੋ ਹੀ ਉਪਦੇਸ਼ ਹੁੰਦਾ ਹੈ ਕਿ ਭਾਈ ਇਸ ਸੰਸਾਰ ਦੇ ਵਿੱਚ ਇਨਸਾਨ ਦੀ ਕਦਰ ਕਰੋ। ਜੇਕਰ ਇਨਸਾਨ ਇਨਸਾਨ ਦੀ ਕਦਰ ਨਹੀਂ ਕਰੇਗਾ ਤਾਂ ਉਸ ਦਾ ਨਤੀਜਾ ਕੀ ਹੋਵੇਗਾ? ਇਹ ਜਾਤਾਂ ਪਾਤਾਂ ਗੋਤ ਜੋ ਵੀ ਊਚ ਨੀਚ ਬਣਿਆ ਹੈ, ਸਾਡੀ ਘਟੀਆ ਮਾਨਸਿਕਤਾ ਹੈ, ਸਾਡੀ ਘਟੀਆ ਸੋਚ ਦਾ ਹੀ ਇਹ ਫਲ ਹੈ। ਸੋ ਕਿਤੇ ਨਾ ਕਿਤੇ Y Pooran Kumar ਨੂੰ, ਉਹਨਾਂ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਪੂਰੀ ਜਦੋਜਹਿਦ ਕੀਤੀ ਜਾ ਰਹੀ ਹੈ। ਸਰਕਾਰਾਂ ਨੂੰ ਵੀ ਹੱਥਾਂ ਪੈਰਾਂ ਦੀ ਪਈ ਹੋਈ ਹੈ ਕਿ ਜੇ ਇਹ ਲੋਕ ਸੜਕਾਂ ਤੇ ਉਤਰ ਆਏ, ਕਿਉਂਕਿ ਦਲਿਤ ਸਮਾਜ ਕੋਈ ਛੋਟਾ ਸਮਾਜ ਨਹੀਂ ਹੈ, ਇਹ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਦੋਂ ਇਸ ਤਰ੍ਹਾਂ ਦਾ ਕਾਂਡ ਹੁੰਦਾ ਹੈ ਤਾਂ ਫਿਰ ਪੂਰਾ ਸਮਾਜ ਇੱਕ ਮੰਚ ਤੇ ਜਿਹੜਾ ਹੈ ਉਹ ਨਜ਼ਰ ਆਉਂਦਾ ਹੈ। ਸੋ ਵੇਖਣਾ ਇਹ ਹੋਏਗਾ ਕਿ 17 ਤਾਰੀਖ ਜਿਹੜਾ ਅਲਟੀਮੇਟਮ ਦਿੱਤਾ ਹੋਇਆ ਹੈ, ਉਸ ਤਾਰੀਖ ਦੇ ਵਿੱਚ ਰਹਿ ਕੇ ਸਰਕਾਰ ਕੀ ਐਕਸ਼ਨ ਲੈਂਦੀ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।